ਅੰਮ੍ਰਿਤਸਰ ਦੇ ਪਿੰਡ ਬਾਲੀਆ ਮੰਝਪੁਰ ਵਿੱਚ ਇੱਕ ਵਿਆਹੁਤਾ ਔਰਤ ਵੱਲੋਂ ਨਾਜਾਇਜ਼ ਸੰਬੰਧਾਂ ਦੇ ਚੱਲਦੇ ਹੋਏ ਆਪਣੇ ਦੋ ਪ੍ਰੇਮੀਆਂ ਕੋਲੋਂ ਆਪਣੇ ਸਾਬਕਾ ਫੌਜੀ ਪਤੀ ਨੂੰ ਮਰਵਾਉਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਜਸਵਿੰਦਰ ਕੌਰ ਪਤਨੀ ਸੁਖਦੇਵ ਸਿੰਘ, ਜਿਸ ਦੇ ਗੈਰ ਨਾਜਾਇਜ਼ ਸੰਬੰਧ ਸੀਗੇ, ਇਸ ਕਰਕੇ ਉਹ ਪਤਨੀ ਨੂੰ ਡਾਂਟਦਾ ਸੀ। ਬੀਤੀ ਰਾਤ ਜਦੋਂ ਉਸ ਦਾ ਪਤੀ ਆਪਣੇ ਕਮਰੇ 'ਚ ਸੁੱਤਾ ਸੀ ਤਾਂ ਔਰਤ ਨੇ ਆਪਣੇ ਪ੍ਰੇਮੀਆਂ ਨੂੰ ਬੁਲਾ ਕੇ ਉਸ ਦੇ ਪਤੀ ਦਾ ਕਤਲ ਕਰਵਾ ਦਿੱਤਾ। ਪੂਰੀ ਵਾਰਦਾਤ CCTV 'ਚ ਕੈਦ ਹੋ ਗਈ। ਇਸ ਤੇ ਤਜਿੰਦਰ ਸਿੰਘ ਬੱਲ ਚੌਂਕੀ ਇੰਚਾਰਜ ਨੇ ਉਕਤ ਔਰਤ ਅਤੇ ਉਸ ਦੇ ਦੋ ਪ੍ਰੇਮੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ।
ਰਾਤੀ ਸਾਢੇ ਅੱਠ ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ। ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕਿ ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ।
ਕੀ ਦੱਸਿਆ ਗਿਆ? ਤੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ?
ਸ਼ੱਕ ਪਿਆ ਜੀ ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ, ਮਤਲਬ ਮਤਲਬ ਉਹਨਾਂ ਨੇ ਮਤਲਬ ਛਡਾਇਆ ਨਹੀਂ। ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ ਤੇ ਉਹਨੇ ਗੁੱਡੀ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ। ਹਾਂਜੀ, ਕਿ ਬੰਦੇ ਬਾਅਦ ਚ ਕੈਮਰੇ 'ਚ ਨਿਕਲੇ ਤੇ ਉਹਨਾਂ ਦੀ ਪਛਾਣ ਸਾਨੂੰ ਆ ਗਈ।
ਕੈਮਰਿਆਂ ਚੋਂ ਕਢਾਏ ਨਾ? ਬੰਦੇ ਕਿੱਥੋਂ ਫੜੇ ਪੁਲਿਸ?
ਇਹ ਫਿਰੋਜ਼ਪੁਰੋਂ ਫੜੇ ਜੀ।
ਮਤਲਬ ਇੱਥੋਂ ਭੱਜ ਚੁੱਕੇ ਸੀ?
ਹਾਂਜੀ, ਟ੍ਰੇਨ ਤੇ ਚਲ ਗਏ ਜੀ।
ਕੱਲ੍ਹ ਦੇਰ ਰਾਤ ਮੁੱਖ ਅਫਸਰ ਥਾਣਾ ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰ ਹੀ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।